ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪੂਰੀ ਆਲੂ ਦੀ ਰੈਸਪੀ। ਜਿਹੜੇ ਇਹ ਪੂਰੀ ਆਲੂ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਦੇ ਨਾਲ ਬਣਾ ਕੇ ਦੇਖੋ, ਪੂਰੀਆਂ ਵੀ ਬਹੁਤ ਵਧੀਆ ਬਣਦੀਆਂ ਨੇ ਤੇ ਆਲੂ ਦੀ ਜਿਹੜੀ ਗ੍ਰੇਵੀ ਵਾਲੀ ਸਬਜ਼ੀ ਆ, ਉਹ ਵੀ ਬਹੁਤ ਵਧੀਆ ਬਣਦੀ ਹੈ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਗੈਸ ਦੇ ਉੱਤੇ ਰੱਖ ਦਿੰਦੇ ਹਾਂ ਕੜਾਈ ਤੇ ਇਹਦੇ ਵਿੱਚ ਪਾ ਦਿੰਦੇ ਹਾਂ ਸਰ੍ਹੋਂ ਦਾ ਤੇਲ। ਤੇਲ ਨੂੰ ਅਸੀਂ ਰੱਖ ਦਿੰਦੇ ਹਾਂ ਗਰਮ ਹੋਣ ਲਈ। ਜਦੋਂ ਵੀ ਆਲੂ ਬਣਾਉਣੇ ਹੋਣ ਤੇ ਇਹਦੇ ਵਿੱਚ ਜਿਹੜਾ ਸੁੱਕਾ ਧਨੀਆ ਤੇ ਜੀਰਾ ਜ਼ਰੂਰ ਪਾਇਆ ਕਰੋ, ਇਹਦੇ ਨਾਲ ਜਿਹੜੇ ਆਲੂ ਹੈ ਬਹੁਤ ਸਵਾਦ ਬਣ ਕੇ ਤਿਆਰ ਹੁੰਦੇ ਨੇ। ਤੇਲ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਅਸੀਂ ਇੱਕ ਚਮਚ ਪਾ ਦੇਵਾਂਗੇ ਜੀਰੇ ਦਾ ਤੇ ਇੱਕ ਚਮਚ ਹੀ ਅਸੀਂ ਪਾ ਦੇਵਾਂਗੇ ਸੁੱਕਾ ਧਨੀਆ। ਦੋ ਅਸੀਂ ਤੇਜ਼ ਪੱਤੇ ਪਾਵਾਂਗੇ, ਦੋ ਹੀ ਸੁੱਕੀਆਂ ਲਾਲ ਮਿਰਚਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਇਹ ਸੁੱਕੇ ਮਸਾਲੇ ਭੁੱਜ ਹੋ ਜਾਣਗੇ, ਫਿਰ ਅਸੀਂ ਕੱਦੂਕਸ ਕੀਤਾ ਹੋਇਆ ਅਦਰਕ ਪਾਵਾਂਗੇ। ਪੂਰੀ ਆਲੂ ਦੇ ਵਿੱਚ ਅਦਰਕ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਤੇ ਅਦਰਕ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾ ਦੇਵਾਂਗੇ। ਇਹਦੇ ਵਿੱਚ ਅਸੀਂ ਪਿਆਜ਼ ਨਹੀਂ ਪਾਣੇ ਆ, ਪਿਆਜ਼ਾਂ ਤੋਂ ਬਗੈਰ ਹੀ ਇਹ ਵਾਲੇ ਆਲੂ ਬਣਾ ਕੇ ਅਸੀਂ ਤਿਆਰ ਕਰਾਂਗੇ। ਅਦਰਕ ਭੁੱਜ ਹੋ ਚੁੱਕਾ ਹੈ ਤੇ ਅਸੀਂ ਤਿੰਨ ਟਮਾਟਰ ਲਏ ਆ ਵੱਡੇ ਸਾਈਜ਼ ਦੇ ਤੇ ਇਹਨਾਂ ਨੂੰ ਅਸੀਂ ਕੱਦੂਕਸ ਕਰ ਲਿਆ ਹੈ। ਜਿੰਨੇ ਜ਼ਿਆਦਾ ਅਸੀਂ ਆਲੂਆਂ ਦੀ ਸਬਜ਼ੀ ਵਿੱਚ ਟਮਾਟਰ ਪਾਵਾਂਗੇ, ਉਨੀ ਹੀ ਜ਼ਿਆਦਾ ਸਬਜ਼ੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਆਲੂਆਂ ਦੀ ਸਬਜ਼ੀ ਵਿੱਚ ਟਮਾਟਰਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਸਬਜ਼ੀ ਖੱਟੀ ਖੱਟੀ ਬਹੁਤ ਸਵਾਦ ਲੱਗਦੀ ਹੈ। ਤੇ ਹੁਣ ਅਸੀਂ ਇਹਦੇ ਵਿੱਚ ਆਪਣੇ ਸੁੱਕੇ ਮਸਾਲੇ ਪਾ ਦਿੰਦੇ ਹਾਂ। ਪਹਿਲਾਂ ਅਸੀਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਦੇਵਾਂਗੇ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਦੇਵੋ। ਇੱਕ ਚਮਚ ਅਸੀਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਭਰ ਕੇ, ਇੱਕ ਚਮਚ ਹੀ ਹਲਦੀ ਪਾਊਡਰ ਤੇ ਇੱਕ ਚਮਚ ਗਰਮ ਮਸਾਲਾ। ਜਿਹੜਾ ਇਹ ਚਮਚ ਹੈ, ਨਾ ਵੱਡਾ ਹੈ ਨਾ ਛੋਟਾ ਹੈ, ਮੀਡੀਅਮ ਜਿਹਾ ਹੈ ਜਿਹੜਾ ਅਸੀਂ ਪਾ ਰਹੇ ਹਾਂ। ਇੱਕ ਚਮਚ ਕਸੂਰੀ ਮੇਥੀ ਜਿਹੜੀ ਹੁੰਦੀ ਸੁੱਕੀ ਵਾਲੀ, ਉਹ ਪਾ ਦਿੱਤੀ ਹੈ। ਚਮਚ ਦਾ ਅੱਧੇ ਹਿੱਸੇ ਤੋਂ ਵੀ ਥੋੜ੍ਹਾ ਘੱਟ ਅਸੀਂ ਪਾਵਾਂਗੇ ਜਿਹੜੀ ਲਾਲ ਮਿਰਚ ਕੌੜੀ ਵਾਲੀ ਹੁੰਦੀ ਹੈ, ਕਿਉਂਕਿ ਇਹ ਬੱਚਿਆਂ ਨੇ ਸਬਜ਼ੀ ਖਾਣੀ ਹੈ, ਅਸੀਂ ਜਿਹੜੀ ਮਿਰਚ ਥੋੜ੍ਹੀ ਘੱਟ ਰੱਖਣੀ ਹੈ। ਇੱਧਰ ਅਸੀਂ ਉਬਲੇ ਹੋਏ ਆਲੂ ਲੈ ਲਵਾਂਗੇ। ਆਲੂਆਂ ਨੂੰ ਅਸੀਂ ਪਹਿਲਾਂ ਤੋਂ ਉਬਾਲ ਕੇ ਰੱਖ ਲਵਾਂਗੇ। ਆਲੂ ਠੰਡੇ ਹੋ ਚੁੱਕੇ ਆ, ਇਹਨਾਂ ਨੂੰ ਅਸੀਂ ਮੈਸ਼ ਕਰਾਂਗੇ ਜਾਂ ਤੇ ਅਸੀਂ ਇਹਨਾਂ ਨੂੰ ਕਿਸੇ ਗਲਾਸ ਜਾਂ ਕੌਲੀ ਦੇ ਨਾਲ ਇਸ ਤਰ੍ਹਾਂ ਫੇਹ ਲਵਾਂਗੇ। ਜਦੋਂ ਅਸੀਂ ਸਬਜ਼ੀ ਦੇ ਵਿੱਚ ਇਸ ਤਰ੍ਹਾਂ ਆਲੂਆਂ ਨੂੰ ਫੇਹ ਕੇ ਪਾਉਂਦੇ ਹਾਂ ਤੇ ਜਿਹੜੀ ਸਬਜ਼ੀ ਹੈ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ, ਸੰਘਣੀ ਸੰਘਣੀ ਜੀ। ਕੱਟੇ ਹੋਏ ਆਲੂ ਇੰਨੇ ਜ਼ਿਆਦਾ ਸਵਾਦ ਨਹੀਂ ਲੱਗਦੇ ਸਬਜ਼ੀ ਵਿੱਚ, ਜਿੰਨੇ ਇੱਦਾਂ ਫੇਹ ਕੇ ਅਸੀਂ ਪਾਉਂਦੇ ਨਾ, ਉਹਦੀ ਜਿਹੜੀ ਸਬਜ਼ੀ ਹੈ ਜ਼ਿਆਦਾ ਸਵਾਦ ਲੱਗਦੀ ਹੈ। ਮਸਾਲਾ ਜਿਹੜਾ ਇੱਧਰ ਭੁੱਜ ਹੋ ਚੁੱਕਾ ਹੈ, ਦੇਖੋ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਮਸਾਲੇ ਵਿੱਚੋਂ। ਤੇ ਹੁਣ ਜਿਹੜੇ ਅਸੀਂ ਆਲੂ ਫੇਹ ਕੇ ਰੱਖੇ ਹੋਏ ਆ, ਉਹ ਅਸੀਂ ਪਾ ਦੇਵਾਂਗੇ ਕੜਾਹੀ ਦੇ ਵਿੱਚ। ਹੁਣ ਅਸੀਂ ਆਲੂ ਪਾ ਦਿੰਦੇ ਹਾਂ, ਮਸਾਲਾ ਭੁੱਜ ਹੋ ਚੁੱਕਾ ਹੈ। ਆਲੂ ਪਾਉਣ ਤੋਂ ਬਾਅਦ ਅਸੀਂ ਇੱਕ ਵਾਰ ਚੰਗੀ ਤਰ੍ਹਾਂ ਆਲੂਆਂ ਨੂੰ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਆਪਣੇ ਹਿਸਾਬ ਦੇ ਨਾਲ। ਤੁਸੀਂ ਜਿੱਦਾਂ ਦੀ ਸਬਜ਼ੀ ਸੰਘਣੀ ਪਤਲੀ ਪਸੰਦ ਕਰਦੇ ਹੋ, ਉਨਾ ਤੁਸੀਂ ਪਾਣੀ ਘਟਾ ਵਧਾ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਇੱਥੇ ਮੈਂ ਥੋੜ੍ਹਾ ਪਾਣੀ ਹੋਰ ਪਾਵਾਂਗੀ।
ਤੇ ਇਹਨੂੰ ਆਪਾਂ ਸਬਜ਼ੀ ਨੂੰ ਗੜਕਣ ਦੇ ਲਈ ਰੱਖ ਦੇਵਾਂਗੇ। ਇੱਕ ਸਾਈਡ ਤੇ ਜਿਹੜੀ ਸਬਜ਼ੀ ਹੈ ਇਹ ਰਿੱਝ ਜਾਵੇ ਚੰਗੀ ਤਰ੍ਹਾਂ, ਤੇ ਉਨੀ ਦੇਰ ਤੱਕ ਜਿਹੜੇ ਅਸੀਂ ਪੂਰੀਆਂ ਦਾ ਆਟਾ ਲਗਾਉਣਾ ਹੈ ਉਹ ਲਗਾ ਕੇ ਤਿਆਰ ਕਰ ਲੈਂਦੇ ਹਾਂ। ਇੱਧਰ ਆਪਾਂ ਲਈ ਹੈ ਸੂਜੀ। ਇੱਥੇ ਅਸੀਂ ਇੱਕ ਛੋਟੀ ਜਿਹੀ ਕੌਲੀ ਸੂਜੀ ਦੀ ਲਈ ਹੈ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਗਰਮ-ਗਰਮ ਪਾਣੀ। ਅਸੀਂ ਇਹਦੇ ਵਿੱਚ ਗਰਮ-ਗਰਮ ਉਬਲਦਾ ਹੋਇਆ ਪਾਣੀ ਹੀ ਪਾਵਾਂਗੇ ਤਾਂ ਜੋ ਜਿਹੜੀ ਸੂਜੀ ਹੈਗੀ ਹੈ ਫੁੱਲ ਜਾਵੇ। ਤੇ ਇਹਨੂੰ ਆਪਾਂ ਪੰਜ ਦਸ ਮਿੰਟ ਲਈ ਇੱਕ ਸਾਈਡ ਤੇ ਰੱਖ ਦੇਵਾਂਗੇ। ਪੰਜ ਦਸ ਮਿੰਟਾਂ ਤੱਕ ਜਿਹੜੀ ਸੂਜੀ ਹੈ ਇਹ ਫੁੱਲ ਜਾਏਗੀ। ਪਾਣੀ ਪਾਉਣ ਤੋਂ ਬਾਅਦ ਇੱਕ ਵਾਰ ਅਸੀਂ ਚਮਚ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਿੰਨੀ ਦੇਰ ਤੱਕ ਸੂਜੀ ਫੁੱਲ ਕੇ ਤਿਆਰ ਹੁੰਦੀ ਹੈ, ਉਨੀ ਦੇਰ ਤੱਕ ਜਿਹੜਾ ਆਟਾ ਹੈਗਾ ਅਸੀਂ ਪਰਾਤ ਦੇ ਵਿੱਚ ਛਾਣ ਕੇ ਰੱਖ ਲੈਂਦੇ ਹਾਂ। ਆਟਾ ਅਸੀਂ ਛਾਣ ਕੇ ਰੱਖ ਲਿਆ ਹੈ। ਇੱਥੇ ਅਸੀਂ ਅੱਧਾ ਕਣਕ ਦਾ ਆਟਾ ਲਿਆ ਹੈ ਤੇ ਅੱਧਾ ਮੈਦਾ ਲਿਆ ਹੈ। ਇਹਨਾਂ ਦੋਨਾਂ ਨੂੰ ਅਸੀਂ ਇਕੱਠਾ ਛਾਣ ਲਿਆ ਹੈ। ਜੇ ਤੁਸੀਂ ਇਕੱਲਾ ਮੈਦਾ ਲੈਣਾ ਚਾਹੁੰਦੇ ਹੋ ਮੈਦਾ ਲੈ ਲਓ, ਜੇ ਇਕੱਲਾ ਆਟਾ ਲੈਣਾ ਚਾਹੁੰਦੇ ਹੋ ਤੇ ਆਟਾ ਵੀ ਲੈ ਸਕਦੇ ਹੋ। ਇਹਦੇ ਵਿੱਚ ਆਪਾਂ ਤਿੰਨ ਚਾਰ ਚਮਚ ਜਿਹੜੇ ਤੇਲ ਦੇ ਪਾ ਦੇਵਾਂਗੇ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਨਮਕ ਦਾ ਪਾ ਦਾਂਗੇ। ਤੇ ਜਿਹੜੀ ਆਪਾਂ ਸੂਜੀ ਰੱਖੀ ਸੀ ਭਿੱਜਣੇ ਪਾ ਕੇ ਫੁੱਲਣ ਦੇ ਲਈ, ਉਹ ਫੁੱਲ ਚੁੱਕੀ ਹੈ ਤੇ ਠੰਡੀ ਵੀ ਹੋ ਗਈ ਹੈ, ਤੇ ਉਹ ਸੂਜੀ ਵੀ ਪਾ ਦਿੰਦੇ ਹਾਂ। ਸੂਜੀ ਪਾਉਣ ਦੇ ਨਾਲ ਜਿਹੜੀ ਆ ਪੂਰੀਆਂ ਹੈਗੀਆਂ ਬਹੁਤ ਜ਼ਿਆਦਾ ਖਸਤਾ ਕ੍ਰਿਸਪੀ ਬਣ ਕੇ ਤਿਆਰ ਹੁੰਦੀਆਂ ਹੈ, ਬਹੁਤ ਸਵਾਦ ਲੱਗਦੀਆਂ ਨੇ। ਪਹਿਲਾਂ ਆਪਾਂ ਆਟੇ ਨੂੰ ਸੂਜੀ ਦੇ ਵਿੱਚ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਦੇਵਾਂਗੇ। ਜਦੋਂ ਚੰਗੀ ਤਰ੍ਹਾਂ ਸੂਜੀ ਮਿਕਸ ਹੋ ਜਾਏਗੀ ਆਟੇ ਦੇ ਵਿੱਚ, ਫਿਰ ਅਸੀਂ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਅਸੀਂ ਵਧੀਆ ਜਿਹਾ ਆਟਾ ਗੁੰਨ ਕੇ ਲਗਾ ਲਵਾਂਗੇ। ਆਟਾ ਅਸੀਂ ਜਿਹੜਾ ਗੁੰਨ ਕੇ ਤਿਆਰ ਕਰ ਲਿਆ ਹੈ ਤੇ ਹੁਣ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ ਇਹਨੂੰ ਢੱਕ ਕੇ ਕੱਪੜੇ ਦੇ ਨਾਲ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਇੱਧਰ ਜਿਹੜੀ ਸਾਡੀ ਸਬਜ਼ੀ ਹੈ ਇਹ ਵੀ ਰਿੱਝ ਰਹੀ ਹੈ ਤੇ ਹੁਣ ਅਸੀਂ ਜਿਹੜੀ ਗੈਸ ਹੈ ਇਹਨੂੰ ਕਰ ਦੇਵਾਂਗੇ ਬੰਦ। ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਉੱਪਰੋਂ ਦੀ ਪਾ ਦੇਵਾਂਗੇ ਅਸੀਂ ਜ਼ਿਆਦਾ ਸਾਰਾ ਹਰਾ ਧਨੀਆ। ਹਰਾ ਧਨੀਆ ਪਾ ਕੇ ਸਬਜ਼ੀ ਜਿਹੜੀ ਹੈ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਤੇ ਇੱਕ ਸਬਜ਼ੀ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਹੁਣ ਅਸੀਂ ਪੂਰੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਇੱਧਰ ਜਿਹੜਾ ਸਾਡਾ ਆਟਾ ਹੈ ਇਹ ਵੀ ਲੱਗ ਕੇ ਸੈੱਟ ਹੋ ਚੁੱਕਾ ਹੈ। ਜਿਹੜਾ ਇਹ ਅਸੀਂ ਆਟਾ ਗੁੰਨਿਆ ਹੈ, ਨਾ ਅਸੀਂ ਬਹੁਤਾ ਨਰਮ ਗੁੰਨਿਆ ਹੈ ਨਾ ਹੀ ਸਖਤ, ਮੀਡੀਅਮ ਜਿਹਾ ਹੀ ਗੁੰਨਾਂਗੇ। ਤੇ ਪਹਿਲਾਂ ਅਸੀਂ ਇਹਦੇ ਪੇੜੇ ਕਰਕੇ ਰੱਖ ਲੈਂਦੇ ਹਾਂ। ਇੱਥੇ ਆਪਾਂ ਚਾਰ ਪੰਜ ਪੇੜੇ ਪਹਿਲਾਂ ਕਰ ਲਵਾਂਗੇ, ਬਾਕੀ ਆਟਾ ਅਸੀਂ ਢੱਕ ਦੇਵਾਂਗੇ। ਚੱਕਲੇ ਨੂੰ ਅਸੀਂ ਹਲਕਾ ਜਿਹਾ ਘਿਓ ਲਗਾ ਕੇ ਤੇ ਇਹ ਜਿਹੜੀ ਰੋਟੀ ਵੇਲ ਕੇ ਪੂਰੀ ਵੇਲ ਕੇ ਤਿਆਰ ਕਰਾਂਗੇ। ਤੇਲ ਗਰਮ ਹੈ ਤੇ ਹੁਣ ਅਸੀਂ ਗਰਮ-ਗਰਮ ਤੇਲ ਦੇ ਵਿੱਚ ਜਿਹੜੀ ਪੂਰੀ ਹੈ ਆਪਣੀ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਜਦੋਂ ਪੂਰੀ ਕੜਾਹੀ ਦੇ ਵਿੱਚ ਪਾਣੀ ਹੈ ਆਪਾਂ ਨੂੰ ਥੱਲੇ ਵੱਲ ਨੂੰ ਕਰਾਂਗੇ ਤੇ ਉਹਦੇ ਉੱਪਰ ਅਸੀਂ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਤੇਲ ਪਾਈ ਜਾਵਾਂਗੇ। ਉਹਦੇ ਨਾਲ ਜਿਹੜੀ ਪੂਰੀ ਹੈ ਬਹੁਤ ਵਧੀਆ ਤਰੀਕੇ ਨਾਲ ਫੁੱਲਦੀ ਹੈ ਤੇ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸੇ ਤਰ੍ਹਾਂ ਇੱਕ ਸਾਈਡ ਜਦੋਂ ਹੋ ਜਾਏਗੀ ਫਿਰ ਆਪਾਂ ਦੂਸਰੀ ਸਾਈਡ ਨੂੰ ਸੇਕ ਲਗਾਵਾਂਗੇ। ਤੇ ਪੂਰੀ ਇੱਧਰ ਸਾਡੀ ਹੋ ਚੁੱਕੀ ਹੈ ਤੇ ਇਹਨੂੰ ਹੁਣ ਅਸੀਂ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਹਾਂ।
ਚੰਗੀ ਤਰ੍ਹਾਂ ਤੇਲ ਨਿਚੋੜ ਕੇ ਇਸੇ ਤਰ੍ਹਾਂ ਜਿਹੜਾ ਸਾਡੀ ਦੂਸਰੀ ਪੂਰੀ ਹੈ, ਉਹਨੂੰ ਵੀ ਅਸੀਂ ਕੜਾਈ ਦੇ ਵਿੱਚ ਪਾ ਦੇਵਾਂਗੇ। ਪਹਿਲਾਂ ਤੋਂ ਅਸੀਂ ਵੇਲ ਕੇ ਰੱਖ ਲਿਆ ਹੈ। ਇਸੇ ਤਰ੍ਹਾਂ ਜਿਹੜੀਆਂ ਪੂਰੀਆਂ ਹੈਗੀਆਂ, ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਹਲਕਾ ਹਲਕਾ ਤੇਲ ਅਸੀਂ ਇਹਦੇ ਉੱਪਰ ਇਸ ਤਰ੍ਹਾਂ ਕੜਛੀ ਦੇ ਨਾਲ ਪਾਈ ਜਾਵਾਂਗੇ ਤੇ ਜਿਹੜੀਆਂ ਪੂਰੀਆਂ ਹੈ ਬਹੁਤ ਵਧੀਆ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ। ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ। ਲੋ ਜੀ, ਜਿਹੜੇ ਸਾਡੇ ਆਲੂ ਪੂਰੀ ਆ ਬਣ ਕੇ ਤਿਆਰ ਹੋ ਚੁੱਕੇ ਨੇ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏ ਨੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਬੱਚਿਆਂ ਨੂੰ ਤੁਸੀਂ ਘਰ ਵਿੱਚ ਜ਼ਰੂਰ ਆਲੂ ਪੂਰੀ ਬਣਾ ਕੇ ਖਿਲਾਇਓ। ਪੂਰੀਆਂ ਵੀ ਬਹੁਤ ਸਵਾਦ ਬਣੀਆਂ ਨੇ ਤੇ ਆਲੂ ਵੀ ਬਹੁਤ ਸਵਾਦ ਬਣੇ ਨੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਆਲੂ ਪੂਰੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਆ ਫਿਰ ਕੋਈ ਨਵੀਂ ਵੀਡੀਓ ਦੇ ਨਾਲ।